ਸੰਜੀਵ ਕੁਮਾਰ ਜੀ।
ਭਾਜੀ, ਮਾਮਲਾ ਕੀ ਹੋਇਆ ਰਾਤੀ, ਕੀ ਮਾਮਲਾ?
ਮਾਮਲਾ ਰਾਤੀ ਮੈਂ ਆ ਰਿਹਾ ਸੀ ਇੱਧਰੋਂ ਦੀ ਡੱਬਾ ਰੋਡ ਤੋਂ ਤੇ ਕਿਸੇ ਦੀ ਲੜਾਈ ਹੋ ਰਹੀ ਸੀ, ਲੇਡੀਜ਼ ਨੂੰ ਕੁੱਟਦੇ ਪਏ ਸੀ ਉਹ, ਤੇ ਮੈਂ ਤੇ ਪੁੱਛਿਆ ਸੀ ਉਹਨੂੰ। ਹੁਣ ਮੇਰੇ ਹੱਥ ਚੁੱਕਦਾ, ਮੇਰੇ ਨਾਲ ਫਰੈਂਡ ਸੀ ਇੱਕ ਮੇਰਾ, ਉਹਦੇ ਹੱਥ ਚੁੱਕਦਾ, ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਮਾਰਨ ਦੀ ਆਈ, ਇੱਟਾਂ ਮਾਰੀਆਂ ਉਹਨਾਂ ਨੇ, ਮੈਂ ਭੱਜ ਲਿਆ ਉੱਥੋਂ ਦੀ, ਗੱਡੀ ਲੈ ਕੇ ਮੈਂ ਨਿਕਲ ਗਿਆ ਉੱਥੋਂ ਦੀ। ਮੇਰੇ ਪਿੱਛੇ ਪਿੱਛੇ ਆ ਗਏ ਉਹ। ਉਸ ਆਉਣ ਤੋਂ ਬਾਅਦ ਇੱਥੇ ਆ ਗਏ, ਮੈਂ ਫੜ ਲਿਆ ਇਹਨਾਂ ਨੂੰ। ਮੈਂ ਕਿਹਾ ਭਾਜੀ, ਕਹਿੰਦਾ ਸੋਰੀ, ਮੈਂ ਮੇਰੀ ਵਹੁਟੀ ਆਈ, ਮੈਂ ਕਿਹਾ, ਕਹਿੰਦੇ ਰਹਿਣ ਦੋ, ਛੱਡ ਪਰੇ, ਅਸੀਂ ਆ ਗਏ, ਘਰੇ ਵੜ ਗਏ। ਤੇ ਉੱਥੋਂ ਦੀ ਫੇਰ ਨਿਕਲ ਗਏ, ਫਿਰ ਚਾਲੀ ਪੰਜਾਹ ਬੰਦੇ ਆਏ ਨੇ, ਹਥਿਆਰਾਂ ਨਾਲ ਆਏ ਨੇ ਬੜੇ।
ਓਕੇ।
ਮੈਂ ਡੱਬ 'ਚ ਵੀ ਲੱਗੇ ਸੀ ਇੱਦਾਂ ਦਾ ਕਰਨ ਵਾਸਤੇ, ਡੱਬ ਵਿੱਚ ਵੀ ਕੱਢਦੇ ਫਿਰਦੇ ਸੀ ਕੁਛ ਬੰਦੂਕ ਬੰਦੂਕ, ਇੱਟਾਂ ਉੱਟਾਂ ਮਾਰੀਆਂ, ਗੱਡੀ ਤੋੜ ਗਏ, ਘਰ ਦੇ ਅੰਦਰ ਇੱਟਾਂ ਮਾਰੀਆਂ ਪੂਰੀਆਂ, ਕੰਧ ਟੱਪਰ ਦੇ ਫਿਰਦੇ ਪਏ ਸੀ।
ਪਿੱਛੇ ਵੀ ਤਿੰਨ ਚਾਰ ਘਰਾਂ 'ਚ, ਦੋ ਚਾਰ ਘਰ ਪਿੱਛੇ ਵੀ ਮਾਰੀਆਂ ਇੱਟਾਂ।
ਹਾਂ ਹੂੰ ਬੱਚੇ ਸੱਟ ਲੱਗ ਗਈ ਇੱਕ ਦੇ ਸਿਰ ਤੇ।
ਤੇ ਤੇ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ ਨਾ ਜੀ?
ਜਾਨੀ ਨੁਕਸਾਨ ਨਹੀਂ ਹੈ, ਬੱਚੇ ਦੇ ਲੱਗੀ ਹੈ, ਉਹਦਾ ਪਰਚਾ ਕਟਾਇਆ।
ਓਕੇ, ਤੇ ਕਿੰਨੇ ਮੁੰਡੇ ਸੀਗੇ ਟੋਟਲ?
ਹਾਂਜੀ, ਟੋਟਲ ਹੋਣੇ ਆ ਜੀ ਤੀਹ ਚਾਲੀ ਬੰਦੇ ਹੋਣੇ ਆ, ਅੱਠ ਨੌ ਤਾਂ ਇੱਥੇ ਆਏ ਨੇ ਜੀ ਵੀਡੀ 'ਚ।
ਓਕੇ। ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ?
ਹਾਂਜੀ, ਗੱਡੀਆਂ ਦੋ ਤੋੜ ਗਏ ਜੀ।
ਕਿੰਨੀਆਂ ਗੱਡੀਆਂ ਦਾ ਨੁਕਸਾਨ ਕਰ ਗਏ? ਦੋ ਤੋਂ।
ਹਾਂਜੀ, ਇੱਕ ਪਿੱਛੇ ਹੈ, ਇੱਕ ਮੇਰੀ ਤੋੜ ਗਿਆ।
ਇੱਕ ਘਰ ਪਿੱਛੇ ਵੀ ਉਹਦੇ ਇੱਟਾਂ।
ਓਕੇ, ਪੁਲਿਸ ਕੰਪਲੇਨ ਕੀਤੀ ਹੈ?
ਹਾਂਜੀ ਹਾਂਜੀ, ਰਾਤੀ ਕੀਤੀ ਸੀ, ਮੈਂ ਰਾਤੀ ਇਹ ਕਰਕੇ ਆਇਆ ਬਾਰਾਂ ਵਜੇ, ਇੱਕ ਵਜੇ, ਹਾਲੇ ਤੱਕ ਨਹੀਂ ਆਏ ਉਹ।
ਓਕੇ, ਪੁਲਿਸ ਹਜੇ ਤੱਕ ਨਹੀਂ ਆਇਆ।
ਨਹੀਂ, ਸਵੇਰੇ ਵੀ ਕੀਤਾ, ਕਹਿੰਦਾ ਚਾਰ ਵਜੇ ਆਵਾਂਗੇ ਅਸੀਂ।
ਇਸ ਵੇਲੇ ਟਾਈਮ ਕਿੰਨਾ ਹੋ ਗਿਆ?
ਹੁਣ ਹੋ ਗਿਆ ਜੀ ਦੋ ਵੱਜ ਗਏ ਨਾ, ਦੋ ਤਿੰਨ,
ਮਤਲਬ ਬਾਰਾਂ ਘੰਟੇ ਹੋ ਗਏ ਪੁਲਿਸ ਕੰਪਲੇਨ ਨੂੰ?
ਬਾਰਾਂ ਵੱਜ ਗਏ। ਹਾਂਜੀ, ਬਾਰਾਂ ਵੱਜ ਗਏ। ਹਾਂਜੀ, ਬਾਰਾਂ ਦੇ ਘੰਟੇ ਹੋ ਗਏ।
ਬਾਰਾਂ ਤੇਰਾਂ ਘੰਟੇ ਹੋ ਗਏ। ਭਾਜੀ, ਕੀ ਨਾਮ ਹੈ?
ਅਸੀਂ ਵਿਜੇ।
ਭਾਜੀ, ਮਾਮਲਾ ਕੀ ਹੋਇਆ ਸੀਗਾ ਰਾਤ?
ਦੇਖੋ ਜੀ, ਇਹ ਮੁੰਡੇ ਜਿਹੜੇ ਸੀਗੇ ਬਈ ਇਹਨੇ ਗੁੰਡਾਗਰਦੀ ਚੰਗੀ ਕੀਤੀ ਹੈ ਮਹੱਲੇ 'ਚ, ਤੇ ਪਿੱਛੇ ਵੀ ਤਿੰਨ ਚਾਰ ਘਰਾਂ 'ਚ ਇਹਨੇ ਇੱਟਾਂ ਉੱਟਾਂ ਮਾਰੀਆਂ, ਉੱਥੇ ਵੀ ਗੱਡੀ ਦਾ ਸ਼ੀਸ਼ਾ ਤੋੜ ਗਏ ਨੇ। ਇਹ ਇੱਥੇ ਵੀ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਹੈ। ਇਹ ਤਾਂ ਸ਼ੁਕਰ ਕਰੋ ਕਿ ਕੋਈ ਬਾਹਰ ਨਹੀਂ ਹੈਗਾ ਸੀ ਤੇ ਸਾਰਿਆਂ ਨੂੰ ਆ ਦੇਣਾ ਸੀ ਉਹਨਾਂ ਨੇ। ਤਲਵਾਰਾਂ, ਨਸ਼ਾ ਨੁਸ਼ਾ ਪੂਰਾ ਕੀਤਾ ਹੋਇਆ ਸੀ ਜੀ ਉਹਨਾਂ ਨੇ ਪੂਰੀ। ਉਹਨਾਂ ਨੇ ਐਦਾਂ ਗੁੰਡਾਗਰਦੀ ਮਚਾਈ ਨਾ, ਤੁਸੀਂ ਦੇਖੋ ਵੀਡੀਓ 'ਚ ਦੇਖ ਲੈਣਾ ਤੁਸੀਂ, ਸਾਰਾ ਕੁਝ ਪਤਾ ਲੱਗ ਜੂਗਾ ਤੁਹਾਨੂੰ। ਹਾਂ, ਅਸੀਂ ਤਾਂ ਉਸੇ ਟਾਈਮ ਕੀਤੀ ਸੀ, ਪੀਸੀਆਰ ਵਾਲੇ ਆਏ ਸੀ, ਪਰ ਉਸ ਤੋਂ ਬਾਅਦ ਹਾਲੇ ਤੱਕ ਕੋਈ ਨਹੀਂ ਆਇਆ।
ਤੇ ਤੁਸੀਂ ਪੁਲਿਸ ਕੰਪਲੇਨ ਕੀਤੀ ਸੀ, ਪੁਲਿਸ ਨੇ ਕੁਛ ਕਿਹਾ? ਓਕੇ,
ਉਸ ਤੋਂ ਬਾਅਦ ਹਾਲੇ ਤੱਕ ਬਾਰਾਂ ਵਜੇ ਕੋਈ ਨਹੀਂ ਆਇਆ।
ਠੀਕ ਹੈ ਜੀ। ਸੀਸੀਟੀਵੀ ਕੈਮਰੇ ਵਿੱਚ ਫੁਟੇਜ? ਤੇ ਤੁਸੀਂ ਪੁਲਿਸ ਕੰਪਲੇਨ ਕੀਤੀ ਸੀ, ਪੁਲਿਸ ਨੇ ਕੁਛ ਕਿਹਾ?
ਹਾਂ, ਅਸੀਂ ਤਾਂ ਉਸੇ ਟਾਈਮ ਕੀਤੀ ਸੀ, ਪੀਸੀਆਰ ਵਾਲੇ ਆਏ ਸੀ, ਪਰ ਉਸ ਤੋਂ ਬਾਅਦ ਹਾਲੇ ਤੱਕ ਕੋਈ ਨਹੀਂ ਆਇਆ।
ਓਕੇ,
ਉਸ ਤੋਂ ਬਾਅਦ ਹਾਲੇ ਤੱਕ ਬਾਰਾਂ ਵਜੇ ਕੋਈ ਨਹੀਂ ਆਇਆ।
ਠੀਕ ਹੈ ਜੀ। ਸੀਸੀਟੀਵੀ ਕੈਮਰੇ ਵਿੱਚ ਫੁਟੇਜ ਹੈਗੀ ਉਹਨਾਂ ਦੀ?
ਹਾਂਜੀ ਹਾਂਜੀ, ਉਹਨਾਂ ਸਾਰਾ ਕੁਝ ਫੋਟੋ ਹੈਗੀ ਉਹਨਾਂ ਦੀ, ਉਹਨਾਂ ਦਾ ਇੱਥੇ ਮੋਬਾਈਲ ਗਿਰ ਗਿਆ, ਉਹ ਵੀ ਪਿਆ, ਸਾਰਾ ਕੁਛ ਹੈਗਾ, ਹਰ ਚੀਜ਼ ਹੈਗੀ ਹੈ।
ਓਕੇ, ਠੀਕ
ਪੂਰਾ ਮਹੱਲਾ, ਪੂਰੇ ਬੰਦੇ ਸਾਰੇ ਪਰੇਸ਼ਾਨ ਨੇ ਜੀ, ਪੂਰਾ ਮਹੱਲਾ।
ਠੀਕ।
ਇਹ ਤਾਂ ਪੂਰੀ ਗੁੰਡਾਗਰਦੀ ਹੋ ਗਈ ਇਸ ਟਾਈਮ ਤਾਂ, ਕਿਸੇ ਨੇ ਵੀ ਮਾਰ ਜਾਣਗੇ ਤਾਂ ਰਾਤੀ ਰੂਤੀ ਆ ਕੇ।
ਸੰਜੀਵ ਕੁਮਾਰ ਜੀ।
ਭਾਜੀ, ਮਾਮਲਾ ਕੀ ਹੋਇਆ ਰਾਤੀ, ਕੀ ਮਾਮਲਾ?
ਮਾਮਲਾ ਰਾਤੀ ਮੈਂ ਆ ਰਿਹਾ ਸੀ ਇੱਧਰੋਂ ਦੀ ਡੱਬਾ ਰੋਡ ਤੋਂ ਤੇ ਕਿਸੇ ਦੀ ਲੜਾਈ ਹੋ ਰਹੀ ਸੀ, ਲੇਡੀਜ਼ ਨੂੰ ਕੁੱਟਦੇ ਪਏ ਸੀ ਉਹ, ਤੇ ਮੈਂ ਤੇ ਪੁੱਛਿਆ ਸੀ ਉਹਨੂੰ। ਹੁਣ ਮੇਰੇ ਹੱਥ ਚੁੱਕਦਾ, ਮੇਰੇ ਨਾਲ ਫਰੈਂਡ ਸੀ ਇੱਕ ਮੇਰਾ, ਉਹਦੇ ਹੱਥ ਚੁੱਕਦਾ, ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਮਾਰਨ ਦੀ ਆਈ, ਇੱਟਾਂ ਮਾਰੀਆਂ ਉਹਨਾਂ ਨੇ, ਮੈਂ ਭੱਜ ਲਿਆ ਉੱਥੋਂ ਦੀ, ਗੱਡੀ ਲੈ ਕੇ ਮੈਂ ਨਿਕਲ ਗਿਆ ਉੱਥੋਂ ਦੀ। ਮੇਰੇ ਪਿੱਛੇ ਪਿੱਛੇ ਆ ਗਏ ਉਹ।
ਉਸ ਆਉਣ ਤੋਂ ਬਾਅਦ ਇੱਥੇ ਆ ਗਏ, ਮੈਂ ਫੜ ਲਿਆ ਇਹਨਾਂ ਨੂੰ। ਮੈਂ ਕਿਹਾ ਭਾਜੀ, ਕਹਿੰਦਾ ਸੌਰੀ, ਮੈਂ ਮੇਰੀ ਵਹੁਟੀ ਆਈ ਉਹ। ਮੈਂ ਕਿਹਾ, ਕਹਿੰਦੇ ਰਹਿਣ ਦੋ, ਛੱਡ ਪਰੇ, ਅਸੀਂ ਆ ਗਏ, ਘਰੇ ਵੜ ਗਏ। ਤੇ ਉੱਥੋਂ ਦੀ ਫੇਰ ਨਿਕਲ ਗਏ, ਫਿਰ ਚਾਲੀ ਪੰਜਾਹ ਬੰਦੇ ਆਏ ਨੇ, ਹਥਿਆਰਾਂ ਨਾਲ ਆਏ ਨੇ ਬੜੇ।
ਓਕੇ।
ਮੈਂ ਡੱਬ 'ਚ ਵੀ ਲੱਗੇ ਸੀ ਇੱਦਾਂ ਦਾ ਕਰਨ ਵਾਸਤੇ, ਡੱਬ ਵਿੱਚ ਵੀ ਕੱਢਦੇ ਫਿਰਦੇ ਸੀ ਕੁਛ ਬੰਦੂਕ ਬੰਦੂਕ, ਇੱਟਾਂ ਉੱਟਾਂ ਮਾਰੀਆਂ, ਗੱਡੀ ਤੋੜ ਗਏ, ਘਰ ਦੇ ਅੰਦਰ ਇੱਟਾਂ ਮਾਰੀਆਂ ਪੂਰੀਆਂ, ਕੰਧ ਟੱਪਰ ਦੇ ਫਿਰਦੇ ਪਏ ਸੀ।
ਪਿੱਛੇ ਵੀ ਤਿੰਨ ਚਾਰ ਘਰਾਂ 'ਚ, ਦੋ ਚਾਰ ਘਰ ਪਿੱਛੇ ਵੀ ਮਾਰੀਆਂ ਇੱਟਾਂ।
ਹਾਂ, ਹੂੰ ਬੱਚੇ ਸੱਟ ਲੱਗ ਗਈ ਇੱਕ ਦੇ ਸਿਰ ਤੇ।
ਤੇ ਤੇ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ ਨਾ ਜੀ?
ਜਾਨੀ ਨੁਕਸਾਨ ਹੀ ਹੈ, ਬੱਚੇ ਦੇ ਲੱਗੀ ਹੈ, ਉਹਦਾ ਪਰਚਾ ਕਟਾਇਆ।
ਓਕੇ, ਤੇ ਕਿੰਨੇ ਮੁੰਡੇ ਸੀਗੇ ਟੋਟਲ?
ਹਾਂਜੀ, ਟੋਟਲ ਹੋਣੇ ਆ ਜੀ ਤੀਹ ਚਾਲੀ ਬੰਦੇ ਹੋਣੇ ਆ, ਅੱਠ ਨੌ ਤਾਂ ਇੱਥੇ ਆਏ ਨੇ ਜੀ ਵੀਡੀ 'ਚ।
ਓਕੇ। ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ?
ਹਾਂਜੀ, ਗੱਡੀਆਂ ਦੋ ਤੋੜ ਗਏ ਜੀ।
ਕਿੰਨੀਆਂ ਗੱਡੀਆਂ ਦਾ ਨੁਕਸਾਨ ਕਰ ਗਏ? ਦੋ ਤੋਂ।
ਹਾਂਜੀ, ਇੱਕ ਪਿੱਛੇ ਹੈ, ਇੱਕ ਮੇਰੀ ਤੋੜ ਗਿਆ।
ਇੱਕ ਘਰ ਪਿੱਛੇ ਵੀ ਉਹਦੇ ਇੱਟਾਂ।
ਓਕੇ, ਪੁਲਿਸ ਕੰਪਲੇਨ ਕੀਤੀ ਹੈ?
ਹਾਂਜੀ ਹਾਂਜੀ, ਰਾਤੀ ਕੀਤੀ ਸੀ, ਮੈਂ ਰਾਤੀ ਇਹ ਕਰਕੇ ਆਇਆ ਬਾਰਾਂ ਵਜੇ, ਇੱਕ ਵਜੇ, ਹਾਲੇ ਤੱਕ ਨਹੀਂ ਆਏ ਉਹ।
ਓਕੇ, ਪੁਲਿਸ ਹਜੇ ਤੱਕ ਨਹੀਂ ਆਇਆ।
ਨਹੀਂ, ਸਵੇਰੇ ਵੀ ਕੀਤਾ, ਕਹਿੰਦੇ ਚਾਰ ਵਜੇ ਆਵਾਂਗੇ ਅਸੀਂ।
ਇਸ ਵੇਲੇ ਟਾਈਮ ਕਿੰਨਾ ਹੋ ਗਿਆ?
ਹੁਣ ਹੋ ਗਿਆ ਜੀ ਦੋ ਵੱਜ ਗਏ ਨਾ, ਦੋ ਤਿੰਨ,
ਮਤਲਬ ਬਾਰਾਂ ਘੰਟੇ ਹੋ ਗਏ ਪੁਲਿਸ ਕੰਪਲੇਨ ਨੂੰ?
ਬਾਰਾਂ ਵੱਜ ਗਏ। ਹਾਂਜੀ, ਬਾਰਾਂ ਵੱਜ ਗਏ।
ਬਾਰਾਂ ਤੇਰਾਂ ਘੰਟੇ।
ਹਾਂਜੀ, ਬਾਰਾਂ ਦੇ ਘੰਟੇ ਹੋ ਗਏ।
ਭਾਜੀ, ਕੀ ਨਾਮ ਹੈ?
ਨਹੀਂ ਵਿਜੇ।
ਭਾਜੀ, ਮਾਮਲਾ ਕੀ ਹੋਇਆ ਸੀਗਾ ਰਾਤ?
ਦੇਖੋ ਜੀ, ਇਹ ਮੁੰਡੇ ਜਿਹੜੇ ਸੀਗੇ ਬਈ ਇਹਨੇ ਗੁੰਡਾਗਰਦੀ ਚੰਗੀ ਕੀਤੀ ਹੈ ਮਹੱਲੇ 'ਚ, ਤੇ ਪਿੱਛੇ ਵੀ ਤਿੰਨ ਚਾਰ ਘਰਾਂ 'ਚ ਇਹਨੇ ਇੱਟਾਂ ਉੱਟਾਂ ਮਾਰੀਆਂ, ਉੱਥੇ ਵੀ ਗੱਡੀ ਦਾ ਸ਼ੀਸ਼ਾ ਤੋੜ ਗਏ ਨੇ। ਇਹ ਇੱਥੇ ਵੀ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਹੈ। ਇਹ ਤਾਂ ਸ਼ੁਕਰ ਕਰੋ ਕਿ ਕੋਈ ਬਾਹਰ ਨਹੀਂ ਹੈਗਾ ਸੀ ਤੇ ਸਾਰਿਆਂ ਨੂੰ ਆ ਦੇਣਾ ਸੀ ਉਹਨਾਂ ਨੇ। ਤਲਵਾਰਾਂ, ਨਸ਼ਾ ਨੁਸ਼ਾ ਪੂਰਾ ਕੀਤਾ ਹੋਇਆ ਸੀ ਜੀ ਉਹਨਾਂ ਨੇ ਪੂਰੀ। ਉਹਨਾਂ ਨੇ ਐਦਾਂ ਗੁੰਡਾਗਰਦੀ ਮਚਾਈ ਨਾ, ਤੁਸੀਂ ਦੇਖੋ ਵੀਡੀਓ 'ਚ ਦੇਖ ਲੈਣਾ ਤੁਸੀਂ, ਸਾਰਾ ਕੁਝ ਪਤਾ ਲੱਗ ਜੂਗਾ ਤੁਹਾਨੂੰ। ਹਾਂ, ਅਸੀਂ ਤਾਂ ਉਸੇ ਟਾਈਮ ਕੀਤੀ ਸੀ, ਪੀਸੀਆਰ ਵਾਲੇ ਆਏ ਸੀ, ਪਰ ਉਸ ਤੋਂ ਬਾਅਦ ਹਾਲੇ ਤੱਕ ਕੋਈ ਨਹੀਂ ਆਇਆ।
ਤੇ ਤੁਸੀਂ ਪੁਲਿਸ ਕੰਪਲੇਨ ਕੀਤੀ ਸੀ? ਪੁਲਿਸ ਨੇ ਕੁਛ ਕਿਹਾ? ਓਕੇ।
ਉਸ ਤੋਂ ਬਾਅਦ ਹਾਲੇ ਤੱਕ ਬਾਰਾਂ ਵਜੇ ਕੋਈ ਨਹੀਂ ਆਇਆ।
ਠੀਕ ਹੈ ਜੀ। ਸੀਸੀਟੀਵੀ ਕੈਮਰੇ ਵਿੱਚ ਫੁਟੇਜ? ਤੇ ਤੁਸੀਂ ਪੁਲਿਸ ਕੰਪਲੇਨ ਕੀਤੀ ਸੀ?
ਹਾਂ, ਅਸੀਂ ਤਾਂ ਉਸੇ ਟਾਈਮ ਕੀਤੀ ਸੀ, ਪੀਸੀਆਰ ਵਾਲੇ ਆਏ ਸੀ, ਪਰ ਉਸ ਤੋਂ ਬਾਅਦ ਹਾਲੇ ਤੱਕ ਕੋਈ ਨਹੀਂ ਆਇਆ।
ਪੁਲਿਸ ਨੇ ਕੁਛ ਕਿਹਾ? ਓਕੇ।
ਉਸ ਤੋਂ ਬਾਅਦ ਹਾਲੇ ਤੱਕ ਬਾਰਾਂ ਵਜੇ ਕੋਈ ਨਹੀਂ ਆਇਆ।
ਠੀਕ ਹੈ ਜੀ। ਸੀਸੀਟੀਵੀ ਕੈਮਰੇ ਵਿੱਚ ਫੁਟੇਜ ਹੈਗੀ ਉਹਨਾਂ ਦੀ?
ਹਾਂਜੀ ਹਾਂਜੀ, ਉਹਨਾਂ ਸਾਰਾ ਕੁ ਫੋਟੋ ਹੈਗੀ ਉਹਨਾਂ ਦੀ, ਉਹਨਾਂ ਦਾ ਇੱਥੇ ਮੋਬਾਈਲ ਗਿਰ ਗਿਆ, ਉਹ ਵੀ ਪਿਆ, ਸਾਰਾ ਕੁਛ ਹੈਗਾ, ਹਰ ਚੀਜ਼ ਹੈਗੀ ਹੈ।
ਓਕੇ। ਠੀਕ।
ਪੂਰਾ ਮਹੱਲਾ, ਪੂਰੇ ਬੰਦੇ ਸਾਰੇ ਪਰੇਸ਼ਾਨ ਨੇ ਜੀ, ਪੂਰਾ ਮਹੱਲਾ।
ਠੀਕ।
ਇਹ ਤਾਂ ਪੂਰੀ ਗੁੰਡਾਗਰਦੀ ਹੋ ਗਈ ਇਸ ਟਾਈਮ ਤਾਂ, ਕਿਸੇ ਨੇ ਹੀ ਮਾਰ ਜਾਣਗੇ ਤਾਂ ਰਾਤੀ ਰੂਤੀ ਆ ਕੇ।